ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਇੱਕ ਪੰਜਾਬ ਬਚਾਓ ਯਾਤਰਾ ਜੋ ਹੈ ਸ਼ੁਰੂ ਹੋਣੀ ਹੈ, ਤਾਂ ਉਸ ਤੋਂ ਪਹਿਲਾਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਹੋਣੀ ਹੈ, ਤਾਂ ਉਸ ਤੋਂ ਪਹਿਲਾਂ ਸਾਡੇ ਨਾਲ ਮੌਜੂਦ ਹੈਗੇ ਨੇ ਭਾਈ ਮਨਜੀਤ ਸਿੰਘ ਜੀ, ਉਹਨਾਂ ਨਾਲ ਗੱਲ ਵੀ ਕਰਾਂਗੇ। ਤਾਂ ਜੀ ਭਾਈ ਸਾਹਿਬ ਜੀ, ਅੱਜ ਜਿਹੜੀ ਯਾਤਰਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਸ਼ੁਰੂ ਕੀਤੀ ਜਾਣੀ ਆ, ਕਿਵੇਂ ਵੇਖਦੇ ਇਸ ਯਾਤਰਾ ਨੂੰ? ਕਿਉਂਕਿ ਕਾਫੀ ਕੁਝ ਜੋ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਲਈਏ, ਖਾਸ ਤੌਰ ਦੇ ਉੱਤੇ ਜਿਹੜੇ ਪੰਥਕ ਮੁੱਦੇ ਹੈਗੇ ਨੇ, ਜਿਹਦੇ ਵਿੱਚ ਸਭ ਤੋਂ ਵੱਡਾ ਮੁੱਦਾ ਜੇ ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਜਥੇਦਾਰ ਜੀ ਕੌਂਕੇ ਹੋਣਾ ਦੀ ਗੱਲ ਕਰ ਲਈਏ, ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰ ਲਈਏ, ਤਾਂ ਕਿਵੇਂ ਵੇਖਦੇ ਹੋ ਇਹਨਾਂ ਮੁੱਦਿਆਂ ਨੂੰ?
ਵੇਖੋ, ਸਭ ਤੋਂ ਪਹਿਲਾਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਜ ਅਰਦਾਸ ਕੀਤੀ ਜਾਊਗੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਮਾਣ ਭਜਾਓ ਇਹ ਇੱਕ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਕਿਉਂਕਿ ਲੋਕਾਂ ਨੇ ਬਹੁਤ ਵੱਡੀਆਂ ਆਸਾਂ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਆ ਉਹਨੂੰ ਪੰਜਾਬ ਦੀ ਸੱਤਾ 'ਚ ਲਿਆਂਦਾ ਸੀ, ਪਰ ਅਫਸੋਸ ਕਿ ਉਸ ਪਾਰਟੀ ਇੱਕ ਵੀ ਆਪਦਾ ਜਿਹੜਾ ਉਹਨਾਂ ਨੇ ਏਜੰਡਾ ਦਿੱਤਾ ਸੀ, ਇੱਕ ਏਜੰਡੇ ਤੇ ਪੂਰਾ ਨਹੀਂ ਲੱਥੇ। ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਵੱਧ, ਪੰਜਾਬ ਦੇ ਵਿੱਚ ਨਸ਼ਾ ਵੱਧ, ਪੰਜਾਬ ਦੇ ਵਿੱਚ ਕਾਨੂੰਨ ਜਿਹੜਾ ਉਹ ਕੋਈ ਨਹੀਂ ਹੈਗਾ। ਰੋਜ਼ ਕਿਸੇ ਨਾ ਕਿਸੇ ਨੂੰ ਕਤਲ ਕਰੀ ਜਾਂਦੇ, ਕੋਈ ਬੰਦੇ ਵਾਲਾ ਕੰਮ ਨਹੀਂ ਗਾ ਰਹਿ ਗਿਆ। ਸੋ ਇਸੇ ਤਰ੍ਹਾਂ ਪੰਜਾਬ ਦੇ ਸਿਰ ਤੇ ਕਰਜ਼ਾ ਬੜਾ ਚੜ੍ਹਾਤਾ। ਉਹ ਕਹਿੰਦੇ ਅਸੀਂ ਕਰਜ਼ਾ ਮੁਕਤ ਕਰ ਦਿਆਂਗੇ, ਤੇ ਹੁਣ ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਉਹਨਾਂ ਨੇ ਫੇਰ ਲੈ ਲਿਆ। ਸੋ ਸਭ ਤੋਂ ਪਹਿਲਾਂ ਜ਼ਰੂਰੀ ਤਾਂ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬ ਦਾ ਵਾਰਸ ਆ। ਠੀਕ ਆ, ਲੋਕ ਜਿਹੜੇ ਆ ਕਈ ਵਾਰ ਬਦਲਾਅ ਦੇ ਨਾਂ ਤੇ ਠੱਗੀਆਂ ਖਾ ਜਾਂਦੇ ਆ। ਸਾਡੇ ਲੋਕ ਜਿਹੜੇ ਆ ਨਾ ਛੇਤੀ ਮਗਰ ਲੱਗ ਜਾਂਦੇ ਆ, ਔਰ ਇਕੱਲਾ ਪੰਜਾਬ ਹੀ ਐਸਾ ਹੈ, ਬਾਕੀ ਸਾਰੇ ਸਟੇਟਾਂ ਜਿੱਥੇ ਜਿੱਥੇ ਇਲੈਕਸ਼ਨ ਹੋਈ ਆ ਕਿਸੇ ਨੇ ਇੱਕ ਸੀਟ ਵੀ ਨਹੀਂ ਇਹਨਾਂ ਨੂੰ ਦਿੱਤੀ। ਸਾਡੇ ਪੰਜਾਬ ਦੇ ਲੋਕ ਥੋੜ੍ਹੇ ਜਿਹੇ ਜੇ ਕਈ ਵਾਰ ਲਾਈ ਲੱਗ ਵੀ ਹੈਗੇ ਆ, ਲਾਈ ਲੱਗ ਵੀ ਅਸੀਂ ਬਣ ਜਾਂਦੇ ਆ, ਕਈ ਵਾਰ ਸਾਨੂੰ ਵਰਗਲਾ ਲਿਆ ਜਾਂਦਾ, ਕਈ ਵਾਰ ਅਸੀਂ ਜਾਣ ਕੇ ਮਤਲਬ ਇਸ ਤਰ੍ਹਾਂ ਕਰ ਲੈਂਦੇ ਆ, ਤੇ ਕਈ ਵਾਰ ਸਾਡੇ ਨਾਲ ਧੋਖਾ ਵੀ ਹੋ ਜਾਂਦਾ ਹੈ। ਧੋਖਾ ਹੋ ਗਿਆ ਪੰਜਾਬ ਨਾਲ, ਲੇਕਿਨ ਧੋਖਾ ਹੋ ਗਿਆ, ਹੁਣ ਇਹ ਧੋਖੇ ਨੂੰ ਪੰਜ ਸਾਲ ਤਾਂ ਹੁਣ ਇਸੇ ਤਰ੍ਹਾਂ ਚੱਲਣਾ ਪਊਗਾ। ਸੋ ਉਹਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਇਹ ਅੱਜ ਪੰਜਾਬ ਬਚਾਓ ਮੁਹਿੰਮ ਜਿਹੜੀ ਆ ਉਹਦੀ ਸ਼ੁਰੂਆਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਸਿੱਖ ਨੇ ਜਦੋਂ ਵੀ ਕੋਈ ਕਾਮਯਾਬੀ ਲੈਣੀ ਆ ਨਾ, ਉਹ ਸਭ ਤੋਂ ਪਹਿਲਾਂ ਗੁਰੂ ਅੱਗੇ ਅਰਦਾਸ ਕਰਦਾ, ਗੁਰੂ ਅੱਗੇ ਅਰਦਾਸ ਹੋਊਗੀ, ਉਸ ਤੋਂ ਬਾਅਦ ਅਟਾਰੀ ਤੋਂ ਜਿਹੜਾ ਹੈ ਉਹ ਪੰਜਾਬ ਬਚਾਓ ਮੁਹਿੰਮ ਦੀ ਸ਼ੁਰੂਆਤ ਜਿਹੜੀ ਕੀਤੀ ਜਾਊ।
ਭਾਈ ਸਾਹਿਬ ਜੀ, ਇਸ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਕਿ ਹੋਰ ਵੀ ਮੁੱਦੇ, ਪਰ ਸਭ ਤੋਂ ਜ਼ਿਆਦਾ ਅਹਿਮ ਕਿਉਂਕਿ ਅਕਾਲੀ ਦਲ ਪਾਰਟੀ ਕਿਤੇ ਨਾ ਕਿਤੇ ਪੰਥਕ ਪਾਰਟੀ ਜਮਾਤ ਜਿਹੜੀ ਕਹੀ ਜਾਂਦੀ ਆ, ਤਾਂ ਉੱਥੇ ਜੇ ਗੱਲ ਕਰ ਲਈਏ ਪੰਥ ਦੀ, ਤਾਂ ਪੰਥ ਦੇ ਜਿਹੜੇ ਮੁੱਦੇ ਹੈਗੇ ਨੇ ਉਹਨਾਂ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਹਾਲੇ ਤੱਕ ਕਾਫੀ ਮੁੱਦੇ ਪੈਂਡਿੰਗ ਹੈਗੇ ਨੇ, ਕਾਫੀ ਜ਼ਿਆਦਾ ਜੋ ਜੋ ਕਹਿ ਸਕਦੇ ਹਾਂ ਕੌਮ ਦੇ ਮਨਾਂ ਦੇ ਵਿੱਚ ਇਸ ਚੀਜ਼ ਦਾ ਰੋਸ਼ ਵੀ ਹੈਗਾ, ਤਾਂ ਉਸ ਨੂੰ ਕਿੱਦਾਂ ਦੂਰ ਕੀਤਾ ਜਾਊਗਾ?
ਵੇਖੋ, ਜੇ ਕੌਮ ਦੇ ਕੋਈ ਮੁੱਦੇ ਸੀ ਜਿਹਦੇ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਥੋੜ੍ਹਾ ਜਿਹਾ ਜਿਹੜਾ ਸੀ ਉਹ ਪਾਸੇ ਹਟਿਆ ਜਾਂ ਥਿੜਕਿਆ ਜਾਂ ਕੋਈ ਗਲਤੀ ਹੋਈ, ਤੇ ਲੋਕਾਂ ਨੇ ਹੁਣ ਦੋ ਵਾਰ ਸਜ਼ਾ ਦਿੱਤੀ ਹੈ, ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਖਿਮਾ ਯਾਚਨਾ ਕੀਤੀ ਆ। ਸੋ ਜਿੰਨਾ ਚਿਰ ਅਕਾਲੀ ਦਲ ਪੰਥਕ ਮੁੱਦਿਆਂ ਨੂੰ ਨਹੀਂ ਛੂਹੂਗਾ, ਓਨਾ ਚਿਰ ਪੰਜਾਬ ਦੇ ਵਿੱਚ ਜਿਹੜੇ ਆ ਨਾ, ਕਿਉਂਕਿ ਪੰਥਕ ਲੋਕ ਨੇ, ਜਿਹੜਾ ਅਕਾਲੀ ਦਲ ਹੈ ਇਹ ਪੰਥ ਦੀ ਅਗਵਾਈ ਕਰਦਾ, ਪੰਥ ਦੇ ਵਿਚਾਰਾਂ ਦਾ ਪ੍ਰਗਟਾਵਾ ਕਰਦਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਤੇ ਇਹ ਪੰਥਕ ਮੁੱਦਿਆਂ ਨੂੰ ਅਕਾਲੀ ਦਲ ਹੀ ਉਭਾਰਦਾ ਰਿਹਾ। ਜੇ ਅਕਾਲੀ ਦਲ ਉਹਨਾਂ ਮੁੱਦਿਆਂ ਤੋਂ ਪਾਸੇ ਚਲੇ ਜਾਂਦਾ ਤਾਂ ਲੋਕਾਂ ਨੂੰ ਗੁੱਸਾ ਲੱਗਦਾ ਸਾਡੇ ਤੇ ਵੀ ਇਹ ਇਹ ਨਹੀਂ ਜਾਣੇ ਚਾਹੀਦੇ। ਇਸ ਕਰਕੇ ਉਹਨਾਂ ਨੇ ਦੋ ਵਾਰ ਸਾਨੂੰ ਜਿਹੜੀ ਆ ਉਹ ਰਾਜ ਭਾਗ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਪਰੇ ਕਰਤਾ। ਲੇਕਿਨ ਉਸ ਗੱਲ ਦੀ ਖਿਮਾ ਜਾਚਨਾ ਇੱਥੇ ਮੰਗ ਲਈ ਆ। ਆਉਣ ਵਾਲੇ ਟਾਈਮ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜੇ ਉਹਨਾਂ ਮੁੱਦਿਆਂ ਨੂੰ ਜਿਹੜੇ ਤੇ ਕੋਈ ਪਿੱਛੇ ਢਿੱਲ ਰਹਿ ਗਈ ਆ, ਔਰ ਬੜੇ ਜ਼ੋਰ ਸ਼ੋਰ ਨਾਲ ਮੁੱਦੇ ਉਠਾਵਾਂਗੇ। ਬੰਦੀ ਸਿੰਘਾਂ ਦਾ ਮੁੱਦਾ ਹੈ, ਔਰ ਇਸੇ ਤਰ੍ਹਾਂ ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਨੂੰ ਛਡਾਉਣ ਦਾ ਮੁੱਦਾ ਹੈ, ਰਾਜੋਆਣਾ ਸਾਹਿਬ ਦੀ ਫਾਂਸੀ ਨੂੰ ਜਿਹੜੀ ਉਮਰ ਕੈਦ ਚ ਚੇਂਜ ਕਰਾਉਣ ਦਾ ਮੁੱਦਾ ਹੈ। ਸੋ ਇਹ ਬਹੁਤ ਸਾਰੇ ਮੁੱਦੇ ਨੇ। ਪਾਣੀ ਦਾ ਮੁੱਦਾ ਹੈ, ਪਾਣੀ ਦਾ ਮੁੱਦਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ ਹੈ, ਔਰ ਵੱਧ ਅਧਿਕਾਰਾਂ ਦਾ ਮੁੱਦਾ ਹੈ। ਇਹ ਮੁੱਦੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਇਹਨੂੰ ਉਠਾਉਂਦਾ ਰਿਹਾ ਹੈ। ਜੇ ਢਿੱਲ ਹੋਈ ਹੈ ਪਿਛਲੇ ਟਾਈਮ ਦੇ ਵਿੱਚ, ਮੈਂ ਇਹ ਗੱਲ ਨੂੰ ਮੰਨਦਾ, ਲੇਕਿਨ ਇਹ ਮੁੱਦੇ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਇਹਨੂੰ ਗਾਂਹ ਲੈ ਕੇ ਅੱਗੇ ਚੱਲੂਗਾ ਤੇ ਤਾਂ ਪੰਜਾਬ ਦੇ ਵਿੱਚ ਜਿਹੜੇ ਆ ਨਾ ਉਹ ਇਹ ਮੁਹਿੰਮ ਜਿਹੜੀ ਆ ਸਾਡੀ ਕਾਮਯਾਬ ਹੋਊਗੀ।
ਭਾਈ ਸਾਹਿਬ ਜੀ, ਇਸ ਦੇ ਨਾਲ ਨਾਲ ਜਨਰਲ ਇਜਲਾਸ ਵੀ ਹੈਗਾ, ਤਾਂ ਉਸ ਦੇ ਵਿੱਚ ਕੀ ਵੇਖਦੇ ਹੋ ਕਿ ਕੁਝ ਖਾਸ ਰਹਿਣ ਵਾਲਾ? ਕਿਉਂਕਿ ਮੁੱਦੇ ਤਾਂ ਇਹੀ ਹੈਗੇ ਨੇ, ਹਰ ਵਾਰ ਜੇ ਗੱਲ ਕਰ ਲਈਏ ਤਾਂ ਇਹਨਾਂ ਦੇ ਉੱਤੇ ਚਰਚਾਵਾਂ ਵੀ ਹੁੰਦੀਆਂ ਨੇ, ਮੀਟਿੰਗਾਂ ਬਿਠਾਈਆਂ ਜਾਂਦੀਆਂ ਨੇ, ਪਰ ਸਿੱਟਾ ਕੋਈ ਨਹੀਂ ਨਿਕਲਦਾ। ਕੇਂਦਰ ਵੀ ਨਹੀਂ ਸੁਣਦੀ, ਕਿਉਂ ਨਹੀਂ ਸੁਣਨਾ ਚਾਹੁੰਦੀ ਕੇਂਦਰ ਵੀ?
ਵੇਖੋ, ਉਹਦੇ ਚ ਨਾ ਥੋੜ੍ਹੀ ਸਿਆਸੀ ਗੱਲ ਵੀ ਹੈਗੀ ਆ। ਕੇਂਦਰ ਦੇ ਦਿਲ ਚ ਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਘਸਾ ਲਈਏ, ਵੀ ਪਤਾ ਨਹੀਂ ਘਸਾਇਆ ਸਾਡੇ ਮਗਰ ਲੱਗ ਜੂਗਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ। ਉਹ ਬੜੇ ਵੱਡੇ ਭੁਲੇਖੇ 'ਚ ਨੇ। ਸ਼੍ਰੋਮਣੀ ਅਕਾਲੀ ਦਲ ਕਦੇ ਕਿਸੇ ਦੇ ਘਸਾਇਆ ਘਸਿਆ ਨਹੀਂਗਾ। ਸ਼੍ਰੋਮਣੀ ਅਕਾਲੀ ਦਲ ਨੂੰ ਕਾਂਗਰਸ ਵੀ ਘਸਾਉਂਦੀ ਘਸਾਉਂਦੀ ਜਿਹੜੀ ਆ ਉਹ ਆਪ ਘਸ ਗਈ ਹੁਣ, ਮਤਲਬ ਵੇਖ ਲਓ ਹਾਸ਼ੀਏ ਤੇ ਆ ਗਈ ਆ। ਔਰ ਭਾਰਤੀ ਜਨਤਾ ਪਾਰਟੀ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਅਲਾਇੰਸ ਰਿਹਾ ਹੈ, ਇਹਦਾ ਦੋਵਾਂ ਧਿਰਾਂ ਨੂੰ ਹੀ ਫਾਇਦਾ ਹੈ, ਕੱਲਾ ਮਤਲਬ ਅਕਾਲੀ ਦਲ ਨੂੰ ਫਾਇਦਾ ਨਹੀਂ, ਉਹਨਾਂ ਨੂੰ ਵੀ ਫਾਇਦਾ ਹੈ। ਲੇਕਿਨ ਜਦੋਂ ਉਹਨਾਂ ਦੇ ਦਿਲ ਦੇ ਵਿੱਚ ਆ ਵੀ ਜੇ ਅਸੀਂ ਇਹ ਬੰਦੀ ਸਿੰਘ ਇਹਨਾਂ ਦੇ ਕਹਿਣ ਤੇ ਰਿਹਾ ਕੀਤੇ ਤੇ ਕ੍ਰੈਡਿਟ, ਇਹ ਕ੍ਰੈਡਿਟ ਇੱਕ ਵਾਰ ਚੱਲ ਰਹੀ, ਜਿਹਦੇ ਕਰਕੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੰਗ ਆ ਉਹਦੇ ਵੱਲੇ ਗੌਰ ਨਹੀਂ ਕਰ ਰਹੇ, ਔਰ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦਾ ਵਾਰਸ ਸ਼੍ਰੋਮਣੀ ਅਕਾਲੀ ਦਲ ਹੀ ਆ ਜਿਹੜਾ ਪੰਜਾਬ ਦੇ ਹੱਕਾਂ ਦੀ ਹਿੱਤਾਂ ਦੀ ਰਾਖੀ ਜਿਹੜਾ ਕਰ ਸਕਦਾ ਹੈ। ਔਰ ਸ਼੍ਰੋਮਣੀ ਅਕਾਲੀ ਦਲ ਹੀ ਜਿਹੜਾ ਪੰਜਾਬ ਦੀ ਲੜਾਈ ਲੜ ਸਕਦਾ, ਜਿਹਨੇ ਲੜਾਈ ਲੜੀ ਆ। ਬਾਕੀ ਪਾਰਟੀਆਂ ਤਾਂ ਸਾਰੀਆਂ ਜਿਹੜੀਆਂ ਉਹ ਸੈਂਟਰ ਦੀਆਂ ਨੇ, ਇੱਕੋ ਹੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਜਿਹੜੀ ਰੀਜਨਲ ਪਾਰਟੀ ਆ, ਉਹ ਕਾਇਮ ਰਹਿਣੀ ਚਾਹੀਦੀ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ ਵੀ ਇਹ ਘਰਾਂ 'ਚ ਵੀ ਗਲਤੀਆਂ ਹੁੰਦੀਆਂ ਨੇ ਲੋਕਾਂ ਤੋਂ, ਪਰਿਵਾਰਾਂ 'ਚ ਵੀ ਹੋ ਜਾਂਦੀਆਂ, ਹੋਰ ਵੀ ਹੋ ਜਾਂਦੀਆਂ। ਇੱਕ ਕੌਮੀ ਪਾਰਟੀ ਸੀ, ਜੇ ਕੋਈ ਗਲਤੀ ਹੋ ਗਈ ਉਹਨੂੰ ਛੱਡ ਦਿਓ, ਹੁਣ ਮਾਫ ਕਰ ਦਿਓ, ਮਾਫ ਕਰਨਾ ਚਾਹੀਦਾ। ਲੇਕਿਨ ਪੰਜਾਬ ਦਾ ਵਾਰਸ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ। ਅਕਾਲੀ ਦਲ ਨੂੰ ਤਗੜੇ ਕਰੋਗੇ ਤੇ ਕੌਮ ਤਗੜੀ ਹੋਊਗੀ, ਅਕਾਲੀ ਦਲ ਨੂੰ ਤਗੜੇ ਕਰੋਗੇ ਤੇ ਕੌਮ ਦੀ ਹੋਂਦ ਤਗੜੀ ਹੋਊਗੀ, ਅਕਾਲੀ ਦਲ ਜੇ ਤਗੜਾ ਕਰੋਗੇ ਤੇ ਪੰਜਾਬ ਤਗੜਾ ਹੋਊਗਾ। ਸੋ ਇਸ ਕਰਕੇ ਅਕਾਲੀ ਹੀ ਪੰਜਾਬ ਦੇ ਵਾਰਸ ਨੇ, ਅਕਾਲੀ ਦਲ ਨੂੰ ਹੀ ਤਗੜਾ ਕਰਨਾ ਚਾਹੀਦਾ ਔਰ ਰੈਲੀਆਂ 'ਚ ਵੱਧ ਤੋਂ ਵੱਧ ਸਹਿਯੋਗ ਸਾਥ ਜਿਹੜਾ ਹੈ ਉਹ ਦੇਣਾ ਚਾਹੀਦਾ ਹੈ, ਔਰ ਭਰਵੀਆਂ ਰੈਲੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ।
ਰੈਲੀਆਂ ਭਰਵੀਆਂ ਦੇ ਨਾਲ ਲੱਗਦਾ ਕਿ ਪੰਜਾਬੀਆਂ ਦੇ ਮਨਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਰਾਜ ਕਰੂਗੀ ਆਉਣ ਵਾਲੇ ਸਮੇਂ?
ਬਿਲਕੁਲ, ਲੋਕ ਹੁਣ ਨਾ ਜਿਹੜਾ ਅੱਗੇ ਵਾਲੀ ਗੱਲ ਸੀ ਉਹ ਤੋਂ ਪਿਛਾਂਹ ਨੂੰ ਮੁੜ ਪਏ ਲੋਕ ਹੁਣ। ਲੋਕ ਕਹਿੰਦੇ ਆ ਵੀ ਯਾਰ ਇਹਨਾਂ ਨੂੰ ਵੀ ਵੇਖ ਲਿਆ, ਉਹਨਾਂ ਨੂੰ ਵੀ ਵੇਖ ਲਿਆ, ਤੇ ਗੱਲ ਤਾਂ ਕੋਈ ਬਣੀ ਨਹੀਂ ਗਈ। ਲੋਕਾਂ ਨੂੰ ਨਾ ਇੱਕ ਜਿਹੜੇ ਬਾਹਰਲੇ ਸਾਡੇ ਕੁਝ ਵੀਰ ਨੇ, ਉਹ ਵੀ ਕਈ ਵਾਰ ਗੁੰਮਰਾਹ ਨੇ, ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਆ, ਉਹ ਬਾਹਰਲੇ ਸਿਸਟਮ ਦੀ ਗੱਲ ਕਰੀ ਜਾਂਦੇ ਆ। ਉਹ ਬਾਹਰਲਾ ਸਿਸਟਮ ਜਿਹੜਾ ਨਾ ਉਹ ਹੋਰ ਆ, ਉੱਥੇ ਕਰਪਸ਼ਨ ਨਹੀਂ ਗੀ, ਉੱਥੇ ਲਾਅ ਐਂਡ ਆਰਡਰ ਆ, ਉੱਥੇ ਨਸ਼ਾ ਘੱਟ ਆ, ਉੱਥੇ ਕਾਨੂੰਨ ਦਾ ਰਾਜ ਆ। ਇੱਥੇ ਉਹ ਰਾਜ ਇਹ ਉੱਥੋਂ ਵਰਗਾ ਵੇਖਣਾ ਚਾਹੁੰਦੇ ਆ। ਉਹ ਇਹਨਾਂ ਉਮੀਦਾਂ ਦੇ ਨਾਲ ਕੋਈ ਨਾ ਕੋਈ ਪਾਰਟੀ ਨੂੰ ਫੜ ਕੇ ਅੱਗੇ ਕਰ ਦਿੰਦੇ ਆ, ਲੇਕਿਨ ਉਹ ਗੱਲ ਜਿਹੜੀ ਆ ਪੂਰੀ ਨਾ। ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹਣਾ ਵੀ ਤੁਸੀਂ ਵੀ ਜਿਹੜੀ ਹੈ ਨਾ ਆਪਣੇ ਘਰ ਨੂੰ ਮੁੜੋ ਹੁਣ। ਬਤੇਰਾ ਵੇਖ ਲਿਆ, ਆਮ ਆਦਮੀ ਵੇਖ ਲਈ ਆ, ਤੁਹਾਂ ਕਾਂਗਰਸ ਵੀ ਵੇਖ ਲਈ ਆ, ਤੁਸੀਂ ਹੋਰ ਕਦੇ ਹੁਣ ਹੋਰ ਗਲਤੀ ਨਾ ਕਰ ਜਿਓ ਜੇ ਜਿਹੜੀ ਆਉਣ ਵਾਲੇ ਟਾਈਮ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲੈ ਕੇ ਚੱਲੋ।
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਭਾਈ ਮਨਜੀਤ ਸਿੰਘ ਜੀ, ਤਾਂ ਉਹਨਾਂ ਵੱਲੋਂ ਜਿਹੜਾ ਇੱਕ ਵਿਸ਼ੇਸ਼ ਤੌਰ ਤੇ ਉੱਤੇ ਜੋ ਗੱਲ ਕੀਤੀ ਗਈ, ਨਾਲ ਨਾਲ ਜੇ ਗੱਲ ਕਰ ਲਈਏ ਤਾਂ ਪੰਥਕ ਮੁੱਦਿਆਂ ਦੇ ਨਾਲ ਨਾਲ ਖਾਸ ਤੌਰ ਤੇ ਸਿਆਸੀ ਮੁੱਦਿਆਂ ਦੇ ਉੱਤੇ ਅੱਜ ਉਹਨਾਂ ਵੱਲੋਂ ਖਾਸ ਚਰਚਾ ਜੋ ਹੈ ਜੋ ਕੀਤੀ ਗਈ ਹੈ। ਤਾਂ ਉਹਨਾਂ ਵੱਲੋਂ ਇੱਕ ਅਪੀਲ ਜੋ ਹੈ ਪੰਜਾਬੀਆਂ ਨੂੰ ਵੀ ਕੀਤੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਹੁਣ ਜਿਹੜੀ ਆ ਪੰਥਕ ਪਾਰਟੀ ਜਿਹੜੀ ਹੈਗੀ ਆ ਉਸ ਨੂੰ ਅੱਗੇ ਲੈ ਕੇ ਆਇਆ ਜਾਵੇ, ਨਾ ਕਿ ਜਿਹੜੀ ਕੇਂਦਰ ਦੇ ਅਧੀਨ ਪਾਰਟੀਆਂ ਹੈਗੀਆਂ ਉਹਨਾਂ ਨੂੰ ਵੋਟ ਪਾਈ ਜਾਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ਾ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।